ਸਿਹਤ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੇ ਨਾਲ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਬੇਰੁਜ਼ਗਾਰ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਿਹਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਮੁਰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਚੱਲ ਹੋਰ ਹੋਰ ਲਾਓ ਇੱਕ ਅੱਧਾ, ਆਪਾਂ ਦੋ ਮਿੰਟਾਂ ਦਾ ਭੇਜ ਦਈਏ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਮੁਰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਮੰਤਰੀ ਪੁੱਤਰ ਕੁੱਕੜ ਦਾ
ਵਾਅਦੇ ਕਰਕੇ ਮੁੱਕਰਦਾ।
ਚੱਲ ਚੱਲ।
ਮੈਂ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਪ੍ਰਧਾਨ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਪੰਜਾਬ।
ਇਹ ਧਰਨਾ ਕਿੰਨੇ ਵਜੇ ਦਾ, ਕਿਉਂ ਲਾਇਆ?
ਅੱਜ ਅਸੀਂ ਚਾਰ ਮਾਰਚ ਤੋਂ ਲੈ ਕੇ ਪੰਜਵੇਂ ਦਿਨ ਦੇ ਵਿੱਚ ਧਰਨਾ ਜਿਹੜਾ ਲਾਇਆ ਹੋਇਆ ਪਟਿਆਲਾ ਦੇ ਬਾਰਾਂਦਰੀ ਗਾਰਡਨ, ਸਿਹਤ ਮੰਤਰੀ ਸ੍ਰੀ ਬ੍ਰਹਮ ਮਹਿੰਦਰਾ ਦੇ ਸ਼ਹਿਰ ਦੇ ਵਿੱਚ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੀ ਇਸ ਮੰਗ ਨੂੰ ਲੈ ਕੇ ਕਿ ਸਿਹਤ ਵਿਭਾਗ ਦੇ ਵਿੱਚ ਸਿਹਤ ਵਰਕਰ ਮੇਲ ਦੀਆਂ ਜਿੰਨੀਆਂ ਅਸਾਮੀਆਂ ਖਾਲੀ ਪਈਆਂ ਨੇ ਉਹਨਾਂ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ ਤੇ ਤਿੰਨ ਸਾਲ ਦੀ ਉਮਰ ਹੱਦ ਛੋਟ ਦਿੱਤੀ ਜਾਵੇ। ਇਸ ਮੰਗ ਨੂੰ ਲੈ ਕੇ ਸਾਡਾ ਧਰਨਾ ਜਿਹੜਾ ਚਾਰ ਮਾਰਚ ਦਿਨ ਸੋਮਵਾਰ ਤੋਂ ਚੱਲ ਰਿਹਾ।
ਲੋਕਾਂ 'ਚ ਡਰ ਹੈਗਾ ਪੁਲਿਸ ਦਾ, ਪ੍ਰਸ਼ਾਸਨ ਦਾ ਹੈਗਾ, ਦੂਸਰੇ ਕੋਈ ਵੀ ਬੰਦਾ ਆ ਕੇ ਧਰਨਾ ਲਾ ਕੇ ਬਹਿ ਜਾਂਦਾ।
ਸਾਨੂੰ ਇਸ ਗੱਲ ਦਾ ਅਧਿਕਾਰ ਹੈ, ਇੱਥੋਂ ਦਾ ਸੰਵਿਧਾਨ ਇਹ ਗੱਲ ਆਖਦਾ ਕਿ ਇੱਥੋਂ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਯੋਗਤਾ ਦੇ ਅਨੁਸਾਰ ਰੁਜ਼ਗਾਰ ਦੇਵੇ ਤੇ ਆਪਣੀ ਮੰਗ ਨੂੰ ਜਮਹੂਰੀਅਤ ਤਰੀਕੇ ਦੇ ਨਾਲ ਪੇਸ਼ ਕਰਨਾ, ਸ਼ਾਂਤਮਈ ਢੰਗ ਦੇ ਨਾਲ ਪੇਸ਼ ਕਰਨਾ ਹਰੇਕ ਦਾ ਅਧਿਕਾਰ ਹੈ ਤੇ ਉਹ ਅਸੀਂ ਕਰ ਰਹੇ ਹਾਂ।
ਸਰਕਾਰ ਕਿਹਨੇ ਕੋਲੋਂ ਪੱਕਾ ਕਰੇ?
ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਹਰੇਕ ਨੂੰ ਯੋਗਤਾ ਦੇ ਅਧਿਕਾਰ ਆਧਾਰ ਤੇ ਰੈਗੂਲਰ ਰੁਜ਼ਗਾਰ ਦੇਵੇ, ਸੰਵਿਧਾਨ ਦੇ ਵਿੱਚ ਇਹ ਦਰਜ ਹੈ। ਤੇ ਇੱਥੋਂ ਦੀ ਸਰਕਾਰ ਜਿਹੜੀ ਕੰਟਰੈਕਚੁਅਲ ਬੇਸ ਤੇ ਭਰਤੀ ਕਰ ਰਹੀ ਹੈ, ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਦੇ ਕੇ ਬੇਸਿਕ ਪੇ ਤੇ, ਤੇ ਪੰਜਾਬ ਦੇ ਵਿੱਚ ਇਹ ਲਾਗੂ ਹੋ ਚੁੱਕਿਆ ਤੇ ਅਨੇਕਾਂ ਲੋਕ ਇਸ ਗੱਲ ਨੂੰ ਸਵੀਕਾਰ ਵੀ ਕਰ ਚੁੱਕੇ ਆ ਤੇ ਬੇਰੁਜ਼ਗਾਰ ਵੀ ਇਸ ਗੱਲ ਨਾਲ ਸਹਿਮਤੀ ਜਤਾਉਂਦੇ ਹੋਏ ਮੰਗ ਕਰਦੇ ਆ ਕਿ ਯੋਗਤਾ ਜਿਹੜੀ ਇਹਨਾਂ ਦੇ ਸਰਕਾਰੀ ਇੰਸਟੀਚਿਊਟ ਦੇ ਵਿੱਚ ਸਰਕਾਰ ਵੱਲੋਂ ਖੋਲ੍ਹੇ ਇੰਸਟੀਚਿਊਟਾਂ ਦੇ ਵਿੱਚ ਇਹਨਾਂ ਨੇ ਕੋਰਸ ਕੀਤਾ ਹੋਇਆ ਤੇ ਇਸ ਦੇ ਯੋਗਤਾ ਦੇ ਅਨੁਸਾਰ ਰੁਜ਼ਗਾਰ ਦਿੱਤਾ ਜਾਵੇ।
ਕਿੰਨੇ ਬੰਦੇ ਨੂੰ ਨੌਕਰੀ ਮਿਲ ਗਈ? ਸਰਕਾਰ ਕਹਿੰਦੀ ਹੈ ਹਰੇਕ ਘਰ 'ਚ ਨੌਕਰੀ ਮਿਲੂਗੀ, ਕਿੰਨੇ ਬੰਦੇ ਨੂੰ ਨੌਕਰੀ ਮਿਲੂਗੀ?
ਸਾਡੇ ਜੇਕਰ ਮੈਂ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੀ ਗੱਲ ਕਰਾਂ ਤਾਂ ਉਹਦੇ ਵਿੱਚ
ਆਲ ਓਵਰ ਪੰਜਾਬ 'ਚ ਕਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਜਿਹੜਾ ਪੰਜਾਬ ਦਾ?
ਜਿਹੜਾ ਸਰਕਾਰ ਨੇ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ, ਉਹਦੇ ਵਿੱਚ ਮੈਨੂੰ ਲੱਗਦਾ ਵੀ ਹਜੇ ਤੱਕ ਪੂਣੀ ਨਹੀਂ ਕੀਤੀ ਇੱਥੋਂ ਦੀ ਸਰਕਾਰ ਨੇ। ਘਰ ਘਰ ਨੌਕਰੀ ਦੇਣ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ ਤੇ ਮੈਨੂੰ ਲੱਗਦਾ ਵੀ ਦਸ ਦਸ ਪਿੰਡਾਂ ਦੇ ਵਿੱਚ, ਪੰਦਰਾਂ ਪੰਦਰਾਂ ਪਿੰਡਾਂ ਦੇ ਵਿੱਚ ਵੀ ਇੱਕ ਇੱਕ ਨੌਕਰੀ ਨਹੀਂ ਦਿੱਤੀ ਹੋਣੀ ਜੇ ਇਹਦੇ ਅੰਕੜੇ ਕੱਢੇ ਜਾਣ ਤਾਂ। ਸਰਕਾਰ ਇਸ ਗੱਲ ਤੋਂ ਪੂਰੀ ਤਰ੍ਹਾਂ ਫੇਲ ਹੈ। ਪੰਜਾਬ ਦੇ ਵਿੱਚ ਘਰ ਘਰ ਨੌਕਰੀ ਦੇਣ ਦਾ ਜਿਹੜਾ ਵਾਅਦਾ ਸੀ, ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਸੱਦ ਕੇ ਸਕੂਲਾਂ ਕਾਲਜਾਂ ਦੇ ਵਿੱਚ, ਅਨੇਕਾਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਇਹਨਾਂ ਨੇ ਰੁਜ਼ਗਾਰ ਮੇਲੇ ਲਾਏ ਨੇ, ਜਿੱਥੋਂ ਲੋਕ ਚੀਕਾਂ ਮਾਰਦੇ ਆਏ ਨੇ। ਤੇ ਬਰਨਾਲੇ ਜ਼ਿਲ੍ਹੇ ਦੇ ਐਸਐਸਪੀ ਕੋਲੇ ਪਿਛਲੇ ਦਿਨਾਂ ਦੀ ਉਦਾਹਰਨ ਹੈ, ਲੋਕਾਂ ਨੇ ਪੇਸ਼ ਹੋ ਕੇ ਆਪਦੀ ਸ਼ਿਕਾਇਤ ਕੀਤੀ ਹੈ ਇੱਥੋਂ ਦੀਆਂ ਪ੍ਰਾਈਵੇਟ ਕੰਪਨੀਆਂ ਦੇ ਖਿਲਾਫ, ਜਿਨ੍ਹਾਂ ਨੇ ਉਹਨਾਂ ਬੇਰੁਜ਼ਗਾਰਾਂ ਤੋਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਲੈ ਕੇ ਉਹਨਾਂ ਨੂੰ ਨੌਕਰੀ ਤਾਂ ਕੀ ਦੇਣੀ ਸੀ, ਸਗੋਂ ਉਹਨਾਂ ਨਾਲ ਪੰਜ ਪੰਜ ਸੱਤ ਸੱਤ ਹਜ਼ਾਰ ਦੀ ਠੱਗੀ ਮਾਰ ਕੇ ਚਲੀਆਂ ਗਈਆਂ ਨੇ।
ਕੀ ਲੱਗਦਾ ਆਉਣ ਵਾਲੇ ਐਮਪੀ ਦੀ ਇਲੈਕਸ਼ਨ ਆ, ਕਿਸ ਤਰ੍ਹਾਂ ਦੀ ਰਿਸਪੌਂਸ ਤੇ ਤੁਸੀਂ?
ਸਰਕਾਰ ਪੂਰੀ ਤਰ੍ਹਾਂ ਦੋ ਸਾਲਾਂ ਦੇ ਵਕਫੇ ਦੇ ਵਿੱਚ ਫੇਲ ਹੋ ਚੁੱਕੀ ਹੈ ਤੇ ਪੰਜਾਬ ਦੇ ਲੋਕ ਪੂਰੀ ਤਰ੍ਹਾਂ ਇਸ ਗੱਲ ਨੂੰ।